ਅੰਮ੍ਰਿਤਸਰ ਅੱਜ ਪੰਜਾਬੀ ਕਲਾਕਾਰ ਗੁਰਲੀਨ ਚੋਪੜਾ ਤੇ ਦਵਿੰਦਰ ਯਾਦਵ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪੁੱਜੇ। ਇਸ ਮੌਕੇ ਤੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਅਦਾ ਕੀਤਾ। ਤੇ ਇਸ ਮੌਕੇ ਤੇ ਗੁਰਲੀਨ ਚੋਪੜਾ ਨੇ ਕਿਹਾ ਕਿ ਤਿੰਨ ਸਾਲ ਬਾਅਦ ਅੱਜ ਗੁਰੂ ਘਰ ਵਿੱਚ ਮੱਥਾ ਟੇਕਣ ਲਈ ਆਏ ਹਾਂ। ਉਹਨਾਂ ਕਿਹਾ ਕਿ ਗੁਰੂ ਘਰ ਵਿੱਚ ਮੰਗਣ ਦੀ ਲੋੜ ਨਹੀਂ ਪੈਂਦੀ, ਵਾਹਿਗੁਰੂ ਆਪ ਹੀ ਸਭ ਕੁਝ ਦੇ ਦਿੰਦਾ ਹੈ। ਉਹਨਾਂ ਕਿਹਾ ਕਿ ਮੇਰੀਆਂ ਦੋ ਵੈਬ ਸੀਰੀਜ਼ ਤੇ ਦੋ ਪੰਜਾਬੀ ਮੂਵੀ ਤੇ ਦੋ ਤੇਲਗੂ ਮੂਵੀ ਆ ਰਹੀਆਂ ਹਨ। ਉਹਨਾਂ ਕਿਹਾ ਕਿ ਅੰਮ੍ਰਿਤ ਵੇਲੇ ਨਾਲ ਜੁੜੋ, ਆਪਣੀ ਸਿਹਤ ਦਾ ਧਿਆਨ ਰੱਖੋ, ਚੰਗਾ ਖਾਓ ਪੀਓ, ਪਰਮਾਤਮਾ ਦਾ ਨਾਮ ਜਪੋ। ਉੱਥੇ ਅਦਾਕਾਰ ਦਵਿੰਦਰ ਯਾਦਵ ਨੇ ਮੀਡੀਆ ਨੂੰ ਦੱਸਿਆ ਕਿ ਮੇਰੀ ਨਵੀਂ ਵੈਬ ਸੀਰੀਜ਼ ਆ ਰਹੀ ਹੈ।
ਜ਼ੀਰੋ ਪੁਆਇੰਟ ਫਾਈਵ 'ਚ ਖਿੱਚ ਲਓ, ਸਾਰੇ ਆਣਗੇ। ਸਭ ਇਹ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅੱਛਾ ਲੱਗ ਰਿਹਾ। ਮੈਂ I think ਦੋ ਤੋਂ ਤਿੰਨ ਸਾਲਾਂ ਬਾਅਦ ਆਈ ਹਾਂ ਔਰ ਬਹੁਤ ਵਧੀਆ ਲੱਗ ਰਿਹਾ। Always he Harmandir Sahib, it's a divine blessings. ਇਹੋ ਜਿਹੀ ਬਲੇਸਿੰਗਸ ਤੇ ਮੈਨੂੰ ਲੱਗਦਾ ਕਿ ਪੂਰੀ ਕਾਇਨਾਤ 'ਚ ਕਿਤੇ ਨਹੀਂ।
ਅੱਜ ਕੀ ਅਰਦਾਸ ਬੇਨਤੀ ਕੀਤੀ ਹਰਿਮੰਦਰ ਸਾਹਿਬ ਦੇ ਆ?
ਅਰਦਾਸ ਕਰਨ ਦੀ ਲੋੜ ਹੀ ਨਹੀਂ ਪੈਂਦੀ, ਉਹ ਤਾਂ ਬਿਨਾਂ ਮੰਗੇ ਹੀ ਸਾਨੂੰ ਸਾਰਾ ਕੁਝ ਦੇ ਦਿੰਦਾ। ਤੇ ਮੈਨੂੰ ਤੇ ਉਹਨੇ ਜੋ ਨਹੀਂ ਵੀ ਮੰਗਿਆ, ਜੋ ਨਹੀਂ ਵੀ ਸੋਚਿਆ, ਉਹ ਵੀ ਮੈਨੂੰ ਜ਼ਿੰਦਗੀ 'ਚ ਦਿੱਤਾ। ਜਦੋਂ ਤੁਸੀਂ ਅੰਮ੍ਰਿਤ ਵੇਲੇ ਨਾਲ ਜੁੜੇ ਹੁੰਦੇ ਹੋ, ਸਵੇਰੇ ਉੱਠ ਕੇ ਪਾਠ ਕਰਦੇ ਹੋ, ਪਰਮਾਤਮਾ ਤੇ ਤੁਹਾਡਾ ਅਟੁੱਟ ਵਿਸ਼ਵਾਸ ਹੁੰਦਾ, ਤੇ ਫਿਰ ਤੁਹਾਨੂੰ ਮੰਗਣ ਦੀ ਜ਼ਿੰਦਗੀ 'ਚ ਲੋੜ ਨਹੀਂ ਪੈਂਦੀ, ਉਹ ਆਪੇ ਤੁਹਾਡੀਆਂ ਝੋਲੀਆਂ ਭਰੀ ਜਾਂਦਾ ਹੈ।
ਨਵਾਂ ਤੁਹਾਡਾ ਕੀ ਆ ਰਿਹਾ? ਇੰਨੀ ਦੇਰ ਗੈਪ ਰਿਹਾ, ਕੀ ਕਾਰਨ ਸੀ ਜੀ ਇਹ?
ਮੇਰਾ ਗੈਪ ਨਹੀਂ ਰਿਹਾ ਐਕਚੁਅਲੀ। ਮੈਂ ਹੁਣ ਲੋਕਡਾਊਨ ਦੇ ਵਿੱਚ ਇੰਟਰਨੈਸ਼ਨਲ ਸਰਟੀਫਾਈਡ ਨਿਊਟ੍ਰੀਸ਼ਨਿਸਟ ਬਣ ਗਈ ਹਾਂ। ਅਮਰੀਕਾ ਐਂਡ ਯੂਕੇ ਤੋਂ ਮੈਂ ਮੇਰੇ ਕਲਾਇੰਟਸ ਹੈ ਆਲ ਓਵਰ ਵਰਲਡ ਤੋਂ ਇੱਕ ਲੱਖ ਤੋਂ ਪਲੱਸ। ਮੈਂ ਆਪਣੀ ਨੈਚੁਰਲ ਡਾਈਟ ਦੇ ਨਾਲ ਦੁਨੀਆ ਦੀ ਕੋਈ ਵੀ ਪ੍ਰੋਬਲਮ ਹੈ, ਕੁੜੀਆਂ ਨੂੰ ਲੈ ਕੇ, ਮੁੰਡਿਆਂ ਨੂੰ ਲੈ ਕੇ, ਨੱਬੇ ਡੇਜ਼ 'ਚ ਰਿਵਰਸ ਕਰਦੀ ਹਾਂ। ਸੋ ਡਾਈਟੀਸ਼ੀਅਨ ਬਣ ਗਈ ਹਾਂ ਐਂਡ ਨਾਓ ਹੁਣ ਮੇਰੀਆਂ ਦੋ ਵੈਬ ਸੀਰੀਜ਼ ਆ ਰਹੀਆਂ ਹਿੰਦੀ ਦੀਆਂ, ਦੋ ਪੰਜਾਬੀ ਮੂਵੀਜ਼ ਆ ਰਹੀਆਂ, ਦੋ ਤੇਲਗੂ ਮੂਵੀਜ਼ ਆ ਰਹੀਆਂ।
ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਕਹਿਣਾ ਚਾਹਾਂਗੀ ਕਿ ਅੰਮ੍ਰਿਤ ਵੇਲੇ ਨਾਲ ਜੁੜੋ, ਆਪਣੀ ਸਿਹਤ ਦਾ ਧਿਆਨ ਰੱਖੋ, ਚੰਗਾ ਖਾਇਆ ਕਰੋ, ਚੰਗਾ ਸੋਚਿਆ ਕਰੋ, ਪਰਮਾਤਮਾ ਦਾ ਨਾਮ ਜਪਿਆ ਕਰੋ। ਇਹ ਜ਼ਿੰਦਗੀ ਬੜੀ ਅਮੁੱਲੀ ਹੈ, ਚੁਰਾਸੀ ਲੱਖ ਜੂਨਾਂ ਬਾਅਦ ਮਿਲਦੀ ਹੈ, ਇਹਨੂੰ ਪੋਜ਼ਿਟਿਵਿਟੀ ਨਾਲ ਜੀਣਾ ਸ਼ੁਰੂ ਕਰੋ।
ਆਪਣਾ ਨਾਮ ਦੱਸ ਕੇ ਤੇ ਜੀ ਹਰਿਮੰਦਰ ਸਾਹਿਬ ਆਏ ਹੋ, ਕੀ ਕਹਿਣਾ?
ਮੇਰਾ ਨਾਮ ਦਵਿੰਦਰ ਸਿੰਘ ਰੰਧਾਵਾ ਤੇ ਅੱਜ ਆਇਆ ਮੈਂ ਦਰਬਾਰ ਸਾਹਿਬ ਗੁਰੂ ਦੇ ਹਾਜ਼ਰੀ ਲਵਾਉਣ ਲਈ। ਇਹੀ ਸਰਬੱਤ ਦਾ ਭਲਾ ਮੰਗਣ ਲਈ, ਤੰਦਰੁਸਤੀ ਲਈ ਤੇ ਚੜ੍ਹਦੀ ਕਲਾ ਵਿੱਚ ਰੱਖਣ ਲਈ ਆਏ, ਪਰਿਵਾਰ ਸਮੇਤ ਆਏ ਹਾਂ।
ਕੀ ਨਵਾਂ ਕੀ ਲੈ ਕੇ ਆ ਰਹੇ ਸਰ ਤੁਸੀਂ?
ਨਵਾਂ ਮੇਰੀ ਵੈਬ ਸੀਰੀਜ਼ ਆ ਰਹੀ ਹੈ ਤੇ ਮਾਡਲਿੰਗ ਐਕਟਿੰਗ ਤੇ ਮੇਰੀ ਚੱਲ ਰਹੀ ਹੈ ਤੇ ਨਾਲ ਬ੍ਰਾਂਡ ਦਾ ਤੇ ਹੈਲਥ ਦਾ।
ਸਰ, ਤੁਹਾਡੇ ਬ੍ਰਾਂਡ ਦਾ ਜਿਹੜਾ ਨਾਮ, ਉਹਦੇ ਬਾਰੇ ਨਾਮ ਦੱਸ ਦਿਓ ਕੀ ਬ੍ਰਾਂਡ ਹੈ?
ਮੇਰਾ ਜੀ ਸੀ ਆਈਸੋ ਪਿਓਰ, ਜੀ ਸੀ ਪਿਓਰ।
ਸਰ, ਤੁਹਾਡੀ ਵੈਬ ਸੀਰੀਜ਼ ਕਦੋਂ ਆ ਰਹੀ ਹੈ?
ਲੇਟੈਸਟ ਦੇਖ ਲਓ, ਸ਼ੂਟ ਤੇ ਹੋ ਚੁੱਕਾ ਆਲਮੋਸਟ ਪੂਰਾ, ਹੁਣ ਥੋੜ੍ਹੇ ਟਾਈਮ ਤੱਕ ਆ ਜਾਏਗਾ।
ਕਿੱਥੇ ਕਿੱਥੇ ਸਰ ਇਹ ਫਿਲਮ ਵੈਬ ਸੀਰੀਜ਼ ਦਾ ਸ਼ੂਟਿੰਗ ਕੀਤੀ ਗਈ ਹੈ?
ਇਹ ਬੰਬੇ ਵਾਲੀ ਸਾਈਡ, ਬੰਬੇ ਸਾਰੇ, ਗੋਆ, ਬੰਬੇ।
ਇਹ 'ਚ ਕਿਹੜੇ ਕਿਹੜੇ ਸਰ ਕਲਾਕਾਰ ਅ,
ਇਹ ਕਾਫੀ ਹੈ ਕਾਸਟਿੰਗ, ਅਜੇ ਸਸਪੈਂਸ ਹੈ ਉਹਦਾ ਤੇ ਜਲਦੀ ਆਉਣ ਤੇ ਦੱਸਾਂਗੇ।
ਤੁਹਾਡਾ ਕੀ ਕਿਰਦਾਰ ਆ ਉਹਦੇ ਵਿੱਚ?
ਉਹਦੇ ਵਿੱਚ ਮੇਨ ਲੀਡ ਹੈ।
ਠੀਕ ਹੈ। ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿੰਦਾ ਵੀ ਪਹਿਲਾਂ ਤੰਦਰੁਸਤੀ, ਫਿੱਟ ਰਹੋ, ਆਪਣੇ ਆਪ ਨੂੰ ਸਿਹਤ ਕਾਮਯਾਬ ਰੱਖੋ, ਸਭ ਕੁਝ ਦਿੰਦਾ ਹੈ ਮਾਲਕ।
ਅੱਜ ਹਰਿਮੰਦਰ ਸਾਹਿਬ ਕੀ ਅਰਦਾਸ ਬੇਨਤੀ ਕੀਤੀ ਹਰਿਮੰਦਰ ਸਾਹਿਬ ਤੇ ਆ ਕੇ?
ਕੁਛ ਨਹੀਂ ਜੀ, ਬਸ ਸੁੱਖ ਸ਼ਾਂਤੀ ਲਈ ਆਏ ਹਾਂ, ਸਾਰਿਆਂ ਨੂੰ ਚੜ੍ਹਦੀ ਕਲਾ ਬਸ। Thank you.